ਸ਼ਰਾਬ ਠੇਕਿਆਂ ਦੇ ਉੱਪਰ ਵੇਚੀ ਜਾ ਰਹੀ ਸੀ ਐਕਸਪਾਇਰੀ ਡੇਟ ਵਾਲੀ ਬੀਅਰ। ਸਿਹਤ ਵਿਭਾਗ ਦੀ ਫੂਡ ਸੇਫਟੀ ਟੀਮ ਵੱਲੋਂ ਮਾਰਿਆ ਗਿਆ ਛਾਪਾ। ਭਾਰੀ ਮਾਤਰਾ ਦੇ ਵਿੱਚ ਐਕਸਪਾਇਰੀ ਡੇਟ ਵਾਲੀ ਬੀਅਰ can ਅਤੇ ਬੋਤਲਾਂ ਕੀਤੀਆਂ ਬਰਾਮਦ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਰਾਬ ਦੇ ਠੇਕਿਆਂ ਦੇ ਉੱਪਰ ਠੇਕੇਦਾਰਾਂ ਵੱਲੋਂ ਐਕਸਪਾਇਰੀ ਡੇਟ ਵਾਲੀ ਬੀਅਰ ਵੇਚੀ ਜਾ ਰਹੀ ਸੀ। 1 ਅਪ੍ਰੈਲ ਤੋਂ ਬਾਅਦ ਠੇਕਾ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ ਗਈ ਸੀ, ਲੇਕਿਨ ਬੀਅਰ ਜੋ ਕਿ ਕੈਨਾਂ ਦੇ ਵਿੱਚ ਮਿਲਦੀ ਹੈ, ਉਹ ਐਕਸਪਾਇਰੀ ਡੇਟ ਵਾਲੀ ਬੀਅਰ ਲਗਾਤਾਰ ਸ਼ਰਾਬ ਦੇ ਠੇਕਿਆਂ ਦੇ ਉੱਪਰ ਸ਼ਰੇਆਮ ਵਿਕ ਰਹੀ ਸੀ। ਕਈ ਲੋਕਾਂ ਵੱਲੋਂ ਇਸ ਦੀ ਸੂਚਨਾ ਵੀ ਦਿੱਤੀ ਗਈ, ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਦੀ ਅਗਵਾਈ ਦੇ ਵਿੱਚ ਠੇਕਿਆਂ ਦੇ ਉੱਪਰ ਚੈਕਿੰਗ ਕੀਤੀ ਗਈ ਅਤੇ ਜਦੋਂ ਚੈਕਿੰਗ ਕੀਤੀ ਗਈ ਤਾਂ ਭਾਰੀ ਮਾਤਰਾ ਦੇ ਵਿੱਚ ਐਕਸਪਾਇਰੀ ਡੇਟ ਵਾਲੀ ਬੀਅਰ can ਅਤੇ ਬੋਤਲਾਂ ਉੱਥੋਂ ਬਰਾਮਦ ਕੀਤੀਆਂ ਗਈਆਂ। ਦੱਸ ਦਈਏ ਕਿ ਚੈਕਿੰਗ ਦੌਰਾਨ ਲਗਭਗ 36 can beer ਅਤੇ 5 ਬੋਤਲ ਬੀਅਰ ਐਕਸਪਾਇਰੀ ਡੇਟ ਉੱਥੋਂ ਬਰਾਮਦ ਕੀਤੀ ਗਈ ਅਤੇ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ।
ਸਾਹਿਬ, ਠੇਕੇ ਤੇ ਸ਼ਰਾਬ ਦੇ ਠੇਕੇ ਤੇ ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਆ?
ਹਾਂ, ਇਸ ਤੇ ਅੱਜ ਐਕਸਪਾਇਰ ਦੀ ਜਿਹੜੀ ਸੀਗੀ ਬੀਅਰ ਦੇ ਕੁਝ ਕੈਨ ਸੀਗੇ ਮਿਲੇ ਸਾਨੂੰ, ਉਹਨਾਂ ਨੂੰ ਲੈ ਕੇ ਸੈਂਪਲਿੰਗ ਲਈ ਅਸੀਂ ਇਕੱਠੇ ਕੀਤੇ ਨੇਗੇ ਤੇ ਉਹਨਾਂ ਨੂੰ ਅੱਗੇ ਅਸੀਂ ਕਾਰਵਾਈ ਲਈ ਭੇਜ ਰਹੇ ਹਾਂ ਟੈਸਟ ਕਰਾਉਣ ਲਈ। ਜੋ ਉਸ ਤੇ ਰਿਪੋਰਟ ਆਏਗੀ, ਬਣਦੀ ਕਾਰਵਾਈ ਉਸ ਮੁਤਾਬਕ ਕੀਤੀ ਜਾਵੇਗੀ।
ਕਿੰਨਾ ਕੁ ਸਟਾਕ ਮਿਲਿਆ ਜੀ ਔਰ ਕਿੰਨਾ ਕੁ
ਇਹਨਾਂ 40 ਸਾਨੂੰ ਕੈਨ ਮਿਲੇ ਆ ਰੌਕਸਬਰਗ ਦੇ ਤੇ ਬਾਕੀ 8 ਤੋਂ ਇੱਕ ਹੋਰ ਮਿਲੇ ਨੇ।
ਇਹ ਕਿੰਨੀ ਦੇਰ ਤੋਂ ਐਕਸਪਾਇਰ ਹੋ ਜਾਵੇ ਸੀ, ਕਿੰਨੀ ਡੇਟ ਤੋਂ?
ਇਹ ਤਾਂ ਨੀਅਰ ਐਕਸਪਾਇਰ, 2-4 ਦਿਨ ਤੋਂ ਐਕਸਪਾਇਰ ਸੀ।
ਐਕਸਪਾਇਰ ਰੱਖ ਸਕਦੇ ਜੀ ਇਸ ਤਰ੍ਹਾਂ?
ਨਹੀਂ ਰੱਖ ਸਕਦੇ, ਇਸ ਕਰਕੇ ਤਾਂ ਅਸੀਂ ਇਹਨਾਂ ਨੇ ਸੈਂਪਲਿੰਗ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਜਾਵੇਗੀ?
ਇਹ ਅਸੀਂ ਇਹਨਾਂ ਨੂੰ ਖਰੜ ਲੈਬ ਦੇ ਵਿੱਚ ਭੇਜਾਂਗੇ, ਉਹਨਾਂ ਦੀ ਰਿਪੋਰਟ ਦੇ ਮੁਤਾਬਕ ਕਾਰਵਾਈ ਹੋਵੇਗੀ। Thank you.
ਸਾਹਿਬ, ਠੇਕੇ ਤੇ ਸ਼ਰਾਬ ਦੇ ਠੇਕੇ ਤੇ ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਆ?
ਹਾਂ, ਇਸ ਤੇ ਅੱਜ ਐਕਸਪਾਇਰ ਦੀ ਜਿਹੜੀ ਸੀਗੀ ਬੀਅਰ ਦੇ ਕੁਝ ਕੈਨ ਸੀਗੇ ਮਿਲੇ ਸਾਨੂੰ, ਉਹਨਾਂ ਨੂੰ ਲੈ ਕੇ ਸੈਂਪਲਿੰਗ ਲਈ ਅਸੀਂ ਇਕੱਠੇ ਕੀਤੇ ਨੇਗੇ ਤੇ ਉਹਨਾਂ ਨੂੰ ਅੱਗੇ ਅਸੀਂ ਕਾਰਵਾਈ ਲਈ ਭੇਜ ਰਹੇ ਹਾਂ ਟੈਸਟ ਕਰਾਉਣ ਲਈ। ਜੋ ਉਸ ਤੇ ਰਿਪੋਰਟ ਆਏਗੀ, ਬਣਦੀ ਕਾਰਵਾਈ ਉਸ ਮੁਤਾਬਕ ਕੀਤੀ ਜਾਵੇਗੀ।
ਕਿੰਨਾ ਕੁ ਸਟਾਕ ਮਿਲਿਆ ਜੀ ਔਰ ਕਿੰਨਾ ਕੁ
ਇਹਨਾਂ 40 ਸਾਨੂੰ ਕੈਨ ਮਿਲੇ ਆ ਰੌਕਸਬਰਗ ਦੇ ਤੇ ਬਾਕੀ 8 ਤੋਂ ਇੱਕ ਹੋਰ ਮਿਲੇ ਨੇ।
ਇਹ ਕਿੰਨੀ ਦੇਰ ਤੋਂ ਐਕਸਪਾਇਰ ਹੋ ਜਾਵੇ ਸੀ, ਕਿੰਨੀ ਡੇਟ ਤੋਂ?
ਇਹ ਤਾਂ ਨੀਅਰ ਐਕਸਪਾਇਰ, 2-4 ਦਿਨ ਤੋਂ ਐਕਸਪਾਇਰ ਸੀ।
ਐਕਸਪਾਇਰ ਰੱਖ ਸਕਦੇ ਜੀ ਇਸ ਤਰ੍ਹਾਂ?
ਨਹੀਂ ਰੱਖ ਸਕਦੇ, ਇਸ ਕਰਕੇ ਤਾਂ ਅਸੀਂ ਇਹਨਾਂ ਨੇ ਸੈਂਪਲਿੰਗ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਜਾਵੇਗੀ?
ਇਹ ਅਸੀਂ ਇਹਨਾਂ ਨੂੰ ਖਰੜ ਲੈਬ ਦੇ ਵਿੱਚ ਭੇਜਾਂਗੇ, ਉਹਨਾਂ ਦੀ ਰਿਪੋਰਟ ਦੇ ਮੁਤਾਬਕ ਕਾਰਵਾਈ ਹੋਵੇਗੀ। Thank you.